ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਨਾਮ ਸਿੰਘ ਬਿਲਗਾ ਤੇ ਇਸ ਵੇਲੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਸਤਲੁਜ ਦਰਿਆ ਦੇ ਉਸ ਪੁਆਇੰਟ ਦੀਆਂ ਜਿੱਥੋਂ ਕਿ ਪਾਣੀ ਨੇ ਬਹੁਤ ਵੱਡੀ ਆਣ ਕੇ ਧੱਕ ਲਾਈ ਸੀ। ਪਿਛਲੇ ਲਗਭਗ ਅੱਠ ਦਿਨ ਤੋਂ ਸਭਾਵਾਂ, ਨਰੇਗਾ ਦੀਆਂ ਬੀਬੀਆਂ, ਪ੍ਰਸ਼ਾਸਨ, ਇਲਾਕੇ ਦੇ ਨੌਜਵਾਨਾਂ ਨੇ ਜਿਸ ਤਰ੍ਹਾਂ ਇੱਥੇ ਆਣ ਕੇ ਇੱਥੇ ਹਿੰਮਤ ਦਿਖਾਈ ਆ, ਦਿਨ ਰਾਤ ਇੱਕ ਕੀਤਾ ਆ। ਤੇ ਇਹ ਜਿਹੜਾ ਪੁਆਇੰਟ ਤੁਸੀਂ ਸਾਹਮਣੇ ਦੇਖ ਰਹੇ ਹੋ ਜਿੱਥੇ ਪੋਕਲੈਨ ਚੱਲ ਰਹੀ ਆ, ਇਹ ਕੱਲ ਸ਼ਾਮ ਚਿੰਤਾ ਦਾ ਵਿਸ਼ਾ ਬਣ ਗਿਆ ਸੀ ਕਿ ਇੱਥੋਂ ਜਿੱਥੋਂ ਸਿੱਧੀ ਖੋਰ ਲੱਗਣੀ ਸੀ ਤਾਂ ਬ- ਅ, ਜਿਹੜਾ ਬੰਨ੍ਹ ਦੇ ਨਾਲ ਸਿਰਫ ਕੋਈ ਸੌ ਕੁ ਫੁੱਟ ਦਾ ਥਾਂ ਬਚਿਆ ਸੀ। ਇਹ ਤੋਂ ਬਾਅਦ ਖਤਰਾ ਜਿਹੜਾ ਸੀਗਾ ਉਹ ਸਿਰ ਤੇ ਮੰਡਰਾਉਂਦਾ ਨਜ਼ਰ ਆ ਰਿਹਾ ਸੀਗਾ। ਸਾਡੇ ਕੋਲ ਜਿਹੜੇ ਨੌਜਵਾਨ ਦਿਨ ਰਾਤ ਕੰਮ ਕਰਦੇ ਨੇ, ਜਿਨ੍ਹਾਂ ਨੇ ਅੰਦੋਲਨ ਦਿੱਲੀ ਦੇ ਵਿੱਚ ਵੀ ਬਹੁਤ ਵੱਡਾ ਰੋਲ ਨਿਭਾਇਆ, ਉਹ ਟੀਮ ਵਾਈ ਐਫ ਸੀ ਰੁੜਕਾ ਕਲਾਂ ਤੋਂ ਟੋਨੀ ਜੀ ਸਾਡੇ ਨਾਲ ਆ। ਉਹਨਾਂ ਨਾਲ ਕਰਦੇ ਗੱਲਾਂ ਬਾਤਾਂ ਕਿ ਉਹ ਪਿਛਲੇ ਦਿਨਾਂ ਤੋਂ ਕਾਫੀ ਅ, ਮੁੰਡਿਆਂ ਨੂੰ ਨਾਲ ਲੈ ਕੇ ਇਸ ਬੰਨ੍ਹ ਤੇ ਆਪਣੀਆਂ ਸੇਵਾਵਾਂ ਨਿਭਾ ਰਿਹਾ। ਟੋਨੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਵੀਰਾ ਜੀ, ਜਿੱਦਾਂ ਨੌਜਵਾਨਾਂ ਨੇ ਹਿੰਮਤ ਮਾਰੀ ਆ, ਪ੍ਰਸ਼ਾਸਨ ਨੇ ਸਾਥ ਦਿੱਤਾ ਆ, ਇਲਾਕੇ ਦੇ ਨੌਜਵਾਨ, ਨਰੇਗਾ ਵਾਲੀਆਂ ਬੀਬੀਆਂ, ਕੀ ਕਹਿਣਾ ਚਾਹੁੰਦੇ? ਖਤਰਾ ਹੁਣ ਇਸ ਵੇਲੇ ਆਪਾਂ ਕਿੱਥੇ ਖੜੇ ਆ?
ਦੇਖੋ, ਹਜੇ ਖਤਰਾ ਤਾਂ ਜੇ ਆਪਾਂ ਕਹੀਏ ਪੂਰੀ ਤਰ੍ਹਾਂ ਟਲਿਆ ਨਹੀਂ ਜੀ ਹੈ।
ਜੀ।
ਹਜੇ ਉਹਦੇ ਲਈ ਜਿਹੜੇ ਪ੍ਰਬੰਧ ਆ, ਆਹ ਕਾਰਜ ਆ, ਸਾਰੇ ਚੱਲ ਰਹੇ ਆ।
ਜੀ।
ਤੇ ਜਿੱਥੋਂ ਤੱਕ ਆਪਾਂ ਗੱਲ ਕਰਦੇ ਆ ਜੀ ਵੀ ਸਾਰਾ ਪੰਜਾਬ ਹੀ ਇਸ ਜਿਹੜੀ ਪੀੜਾ ਦੇ ਨਾਲ ਗ੍ਰਸਤ ਆ ਤੇ ਬਹੁਤ ਵੱਡੀ ਤਬਾਹੀ ਹੋਈ ਆ।
ਜੀ।
ਕੱਲ ਵੀ ਅਸੀਂ ਅਜਨਾਲਾ ਦੇ ਖੇਤਰ ਵਿੱਚ ਉਧਰ ਦੌਰਾ ਕਰਕੇ ਆਏ, ਨਾਲ ਰਸਤ ਵੰਡੀ ਜੋ ਸਾਡੇ ਦਾਨੀ ਸੱਜਣਾ ਨੇ ਸਾਰੀ ਭੇਜੀ ਸੀ, ਤੇ ਉੱਥੇ ਗਰਾਊਂਡ ਰਿਐਲਿਟੀ ਸਾਰੀ ਚੈੱਕ ਕਰਕੇ ਆਏ ਆ।
ਜੀ।
ਬਹੁਤ ਜ਼ਿਆਦਾ ਵੱਡੇ ਪੱਧਰ ਤੇ ਤਬਾਹੀ ਸਾਰੇ ਪੰਜਾਬ ਵਿੱਚ ਹੋਈ ਆ।
ਜੀ। ਜੀ।
ਇੱਥੋਂ ਦੀ ਜਿਹੜੀ ਗੱਲ ਹੈ ਜੀ, ਜਿੱਦਾਂ ਪਿਛਲੇ ਦਿਨਾਂ ਤੋਂ ਜਦੋਂ ਤੋਂ ਸੂਚਨਾ ਮਿਲੀ ਕਿ ਪਾਣੀ ਦਾ ਪੱਧਰ ਵੱਧ ਰਿਹਾ, ਅਗਾਊਂ ਸੂਚਨਾ ਵੀ ਦਿੱਤੀ ਗਈ, ਉਸ ਹਿਸਾਬ ਨਾਲ ਤਿਆਰੀਆਂ ਇੱਥੇ ਸ਼ੁਰੂ ਹੋ ਗਈਆਂ ਸੀ।
ਜੀ। ਹੂੰ ਜੀ।
ਤੇ ਜਿਹਦੇ ਵਿੱਚ ਜਿੱਥੇ ਸਥਾਨਕ ਪ੍ਰਸ਼ਾਸਨ, ਉਹਦੇ ਨਾਲ ਇਲਾਕਾ ਨਿਵਾਸੀ ਤੇ ਜਿੰਨੀਆਂ ਸੇਵਾ ਸੰਗਤਾਂ ਤੇ ਉਹਦੇ ਨਾਲ ਜਿੰਨੀਆਂ ਵੀ ਜਥੇਬੰਦੀਆਂ, ਸਾਰਿਆਂ ਨੇ ਰਲ ਮਿਲ ਕੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ, ਜਿਹੜਾ ਇੱਥੇ ਹਜੇ ਤੱਕ ਨੁਕਸਾਨ ਹੋਣ ਤੋਂ ਬਚਾਅ ਆ, ਪਰ ਖਤਰਾ ਅਜੇ ਵੀ ਟਲਿਆ ਨਹੀਂ ਹੈਗਾ।
ਜੀ।
ਜਿੱਦਾਂ ਕਿ ਤੁਸੀਂ ਵੀ ਦੱਸਿਆ, ਇੱਥੋਂ ਪਾਣੀ ਜਿਹੜਾ ਸਿਮ ਕੇ ਆ ਦੂਜੇ ਪਾਸੇ ਜਾਣ ਡਿਆ ਹੈ ਜੀ, ਜਿਹੜਾ ਕਿ ਇੱਕ ਚਿੰਤਾ ਦਾ ਬਹੁਤ ਵੱਡਾ ਵਿਸ਼ਾ ਹੈ ਜੀ।
ਜੀ। ਜੀ।
ਪਿੱਛੋਂ ਜੇ ਹੁਣ ਪਾਣੀ ਹੋਰ ਇਹਦਾ ਪਾਣੀ ਦਾ ਪੱਧਰ ਵੱਧਦਾ ਆ ਤਾਂ ਹਜੇ ਆਪਾਂ ਨੂੰ ਇੱਥੇ ਪੂਰਾ ਹਾਈ ਅਲਰਟ ਤੇ ਰਹਿਣ ਦੀ ਜ਼ਰੂਰਤ ਹੈ ਜੀ।
ਹਾਂ। ਜੀ।
ਹਾਂਜੀ।
ਨੌਜਵਾਨ ਜਿਹੜੇ ਕਿ ਦਿਨ ਰਾਤ ਲੱਗੇ ਨੇ, ਚੌਵੀ ਚੌਵੀ ਘੰਟੇ ਕੰਮ ਕਰਦੇ ਨੇ, ਉਹਨਾਂ ਬਾਰੇ ਕੋਈ ਦੋ ਸ਼ਬਦ।
ਦੇਖੋ, ਨੌਜਵਾਨੀ ਨੇ ਹਮੇਸ਼ਾ ਹੀ ਆਪਣਾ ਜਿਹੜਾ ਜਦੋਂ ਜਦੋਂ ਪੰਜਾਬ ਨੂੰ ਲੋੜ ਪਈ ਆ, ਨੌਜਵਾਨੀ ਨੇ ਆਪਣਾ ਰੂਪ ਦਿਖਾਇਆ।
ਜੀ।
ਤੇ ਨੌ ਮੁੱਖ ਗੱਲ ਕੀ ਸੀ ਤਾਂ ਨੌਜਵਾਨਾਂ ਜਿਹੜੇ ਆਪਣੇ ਅਗਵਾਈ ਕਰਨ ਵਾਲੇ ਹੁੰਦੇ, ਜਿੱਦਾਂ ਇੱਥੇ ਭਲਵਾਨ ਜੀ ਹੋਣੀ ਆ, ਜਿੱਥੇ ਆਪਣੇ ਤੌਰ ਤੇ ਬਹੁਤ ਵੱਡੇ ਇਹ ਵੇਟ ਲਿਫਟਰ ਆ, ਇਹ ਅਗਵਾਈ ਕਰਦੇ ਆ, ਨਾਲ ਇਹਨਾਂ ਦੇ ਸਾਰੇ ਇਲਾਕੇ ਦੇ ਵਾਸੀ ਨੌਜਵਾਨ, ਸਿਆਣੇ, ਬਜ਼ੁਰਗ ਸਾਰੇ ਤੇ ਸਤਿਕਾਰ ਕਰਦੇ ਭਲਵਾਨ ਜੀ ਦਾ। ਤੋ ਇਸ ਤਰ੍ਹਾਂ ਇੱਕ ਨੌਜਵਾਨਾਂ ਜਿਹੜੀਆਂ ਟੀਮਾਂ ਅਲੱਗ-ਅਲੱਗ ਰੂਪ ਦੇ ਵਿੱਚ ਉਹ ਆਪੋ ਆਪਣੇ ਹੀਰੋ ਤੇ ਆਪੋ ਆਪਣੇ ਆਪਣੇ ਗਰੁੱਪ ਲੈ ਕੇ ਇਹਨਾਂ ਸੇਵਾਵਾਂ 'ਚ ਜੁਟੀਆਂ ਆ।
ਜੀ।
ਨੌਜਵਾਨੀ ਸਿਰ ਤੇ ਜਿੱਦਾਂ ਆਪਣੇ ਪੰਜਾਬ ਖੜਾ ਜੀ, ਪਿੱਛੇ ਤੁਸੀਂ ਅੰਦੋਲਨ ਲਾ ਲਓ ਜਾਂ ਕਦੋਂ ਵੀ ਜੋ ਭੀੜ ਪਈ ਆ ਆਪਣੇ ਦੇਸ਼ ਤੇ ਜਾਂ ਪੰਜਾਬ ਤੇ, ਤਾਂ ਨੌਜਵਾਨ ਹਿੱਕ ਡਾਹ ਕੇ ਮੂਹਰੇ ਸਾਹਮਣੇ ਖੜੇ ਹੋਏ।
ਜੀ।
ਅੱਜ ਵੀ ਦਿਨ ਰਾਤ ਜਿਹੜੀਆਂ ਸੇਵਾਵਾਂ ਉਹ ਚੱਲ ਰਹੀਆਂ ਤੇ ਇਕੱਲੇ ਨੌਜਵਾਨ ਨਹੀਂ, ਸਾਡੀਆਂ ਇੱਥੇ ਜਿਹੜੀਆਂ ਬੀਬੀਆਂ ਲੱਗੀਆਂ ਜੀ, ਉੱਥੇ ਆਪਾਂ ਦੇਖ ਕੇ ਆਏ ਵੀ ਕਿੰਨੀ ਵੱਡੀ ਸੇਵਾ ਕਿੰਨੇ ਔਖੇ ਟਾਈਮ ਵਿੱਚ ਉਹਨਾਂ ਦੀ ਵੀ ਚੱਲਣ ਡਈ ਆ।
ਜੀ ਜੀ ਜੀ
ਤੇ ਜਿਹੜੇ ਬੱਚੇ ਛੋਟੇ ਖਿਡਾਰੀ ਆ ਉਹ ਵੀ, ਬਜ਼ੁਰਗ ਸਾਡੇ ਉਹ ਬੈਠੇ ਆ। ਸੋ ਇਹ ਇੱਕ ਸਮੁੱਚੀ ਮਨੁੱਖਤਾ ਦੇ ਵਾਸਤੇ ਜਿਹੜਾ ਇੱਕ ਖਤਰਾ ਆ, ਜਿਹਦਾ ਸਾਹਮਣਾ ਕਰਨ ਲਈ ਹਰ ਇੱਕ ਵਰਗ ਤੇ ਹਰ ਇੱਕ ਉਮਰ ਦਾ ਆਪਣਾ ਲਿਹਾਜ਼ ਛੱਡਦੇ ਹਰ ਇੱਕ ਜਿਹੜਾ ਬੰਦਾ ਆ ਉਹ ਸੇਵਾ ਵਿੱਚ ਹਿੱਸਾ ਪਾ ਰਿਹਾ ਜੀ।
ਜੀ
ਹਾਂਜੀ।
ਜੀ ਅਮਨ ਜੀ, ਜਿਸ ਤਰ੍ਹਾਂ ਤੁਸੀਂ ਸਪੋਰਟਸ ਦੇ ਖੇਤਰ 'ਚ ਵੱਡਾ ਨਾਮ ਨਾ ਖੱਟਿਆ ਆ, ਤੁਹਾਡੇ ਨਾਲ ਵੀ ਬਹੁਤ ਵੱਡੀ ਪੱਧਰ ਤੇ ਨੌਜਵਾਨ ਜੁੜੇ ਹੋਏ ਨੇ, ਹਰ ਦਿਨ ਤੁਸੀਂ ਇੱਥੇ ਆਉਂਦੇ ਹੋ। ਜਿਹੜਾ ਕੱਲ ਸ਼ਾਮ ਤੱਕ ਆਪਾਂ ਨੂੰ ਲੱਗ ਰਿਹਾ ਸੀ ਕਿ ਖਤਰਾ ਬਹੁਤ ਬੰਨ੍ਹ ਦੇ ਨੇੜੇ ਚਲੇ ਗਿਆ, ਜਸਟ ਕੋਈ ਪੰਜਾਹ ਕੁ ਫੁੱਟ ਸੌ ਫੁੱਟ ਦਾ ਜਿਹੜਾ ਥਾਂ ਬਚਿਆ ਸੀਗਾ, ਨੌਜਵਾਨ ਤੁਹਾਡੇ ਪਿੱਛੇ ਲੱਗੇ ਹੋਏ ਨੇ, ਇੰਡੀਅਨ ਆਰਮੀ ਲੱਗੀ ਹੋਈ ਨਹੀਂ ਹਜੇ ਵੀ।
ਹਾਂਜੀ ਹਾਂਜੀ।
ਕੀ ਸੰਦੇਸ਼ ਆ ਤੁਹਾਡਾ ਨੌਜਵਾਨਾਂ ਨੂੰ ਜੀ?
ਬਸ ਭਾਜੀ, ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿੰਨਾ ਆਹ ਆਪਣਾ ਪੰਜ ਸੱਤ ਦਿਨ ਤੋਂ ਜਿੰਨੀ ਕਿ ਪ੍ਰੋਬਲਮ ਬੰਨ ਨੂੰ ਆਈ ਆ, ਤੇ ਆਪਣੇ ਨੌਜਵਾਨ ਵਰਗ ਨੇ ਪੂਰਾ ਮੂਹਰੇ ਹੋ ਕੇ ਸਾਥ ਦਿੱਤਾ, ਤੇ ਆਪਣੇ ਪ੍ਰਸ਼ਾਸਨ ਨੇ, ਜਿਹੜਾ ਸਾਡੇ ਹਲਕਾ ਐਮਐਲਏ ਇੰਦਰਜੀਤ ਕੌਰ ਮਾਨ ਜੀ ਨੇ, ਉਹਨਾਂ ਨੇ ਵੀ ਪੂਰੀ ਸਪੋਰਟ ਕੀਤੀ ਜੀ।
ਜੀ ਜੀ ਜੀ
ਜਿਸ ਚੀਜ਼ ਦੀ ਇੱਥੇ ਲੋੜ ਸੀ ਉਹ ਮੁਹੱਈਆ ਕਰਵਾਈ ਗਈ।
ਜੀ।
ਤੇ ਜਿਸ ਦਿਨ ਜ਼ਿਆਦਾ ਖਤਰਾ ਸੀ, ਰਾਤ ਨੂੰ ਡੀਸੀ ਸਾਹਿਬ ਨੂੰ ਸੱਦ ਕੇ ਤਾਂ ਆਰਮੀ ਨੂੰ ਬੁਲਾਇਆ ਗਿਆ, ਜੋ ਆਰਮੀ ਅੱਜ ਵੀ ਆਪਣੀ ਇੱਥੇ ਲੱਗੀ ਹੋਈ ਹੈ ਜੀ, ਤੇ ਜਿਹਦੇ ਨਾਲ ਖਤਰਾ ਕਹਿ ਸਕਦੇ ਵੀ ਕੁਛ ਪਲਾਂ ਤੱਕ ਟਲਿਆ ਜੀ ਇਸ ਚੀਜ਼ ਨੂੰ।
ਜੀ ਜੀ
ਤੇ ਬਾਕੀ ਵੀ ਆਪ ਮੈਂ ਕਹਿਣਾ ਚਾਹੁੰਦਾ ਆਪਣੇ ਹਲਕੇ ਦੇ ਨੌਜਵਾਨਾਂ ਨੂੰ ਵੀ ਹੋਰ ਜਿੰਨਾ ਹੋ ਸਕੇ ਵੱਧ ਸਹਿਯੋਗ ਦਿਓ ਤੇ ਇੱਥੇ ਆਓ, ਤੇ ਜਿੰਨਾ ਆਪਾਂ ਹੋ ਸਕੀਏ ਵੀ ਇਸ ਮੁਸੀਬਤ ਦੀ ਘੜੀ ਤੋਂ ਬਚਾਅ ਕਰ ਸਕੀਏ ਜੀ।
ਜੀ। ਪਾਣੀ ਦਾ ਪੱਧਰ ਅਮਨ ਜੀ ਦੇਖਦੇ ਆਪਾਂ ਕਿ ਆਪਾਂ ਪਹਿਲੇ ਦਿਨ ਤੋਂ ਦੇਖੀਏ ਪੂਰਾ ਜਿੱਦਣ ਉਫਾਨ ਤੇ ਸੀਗਾ ਤਾਂ ਉਦੋਂ ਚਾਰ ਪੰਜ ਫੁੱਟ ਪਾਣੀ ਦਾ ਲੈਵਲ ਜਿਹੜਾ ਘਟਿਆ, ਇਹਦੇ ਨਾਲ ਥੋੜੀ ਰਾਹਤ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਪਾਣੀ ਘਟਣ ਨਾਲ ਰਾਹਤ ਮਿਲੀ ਆ ਜੀ।
ਜੀ
ਬਾਕੀ ਮਹਾਰਾਜ ਮਿਹਰ ਕਰੇ ਕਿ ਪਿੱਛੇੋਂ ਕੋਈ ਪ੍ਰੋਬਲਮ ਨਾ ਆਵੇ ਕਿ ਜਿਹੜਾ ਪਾਣੀ ਵਧੇ ਜੀ।
ਜੀ।
ਜੇ ਪਾਣੀ ਘਟਦਾ ਤਾਂ ਆਪਾਂ ਨੂੰ ਆਉਣ ਵਾਲੇ ਟਾਈਮ 'ਚ ਪੂਰੀ ਰਾਹਤ ਮਿਲ ਸਕਦੀ ਹੈ ਜੀ ਇਹਦੇ ਵਿੱਚੋਂ।
ਪ੍ਰਸ਼ਾਸਨ ਵੱਡੀ ਪੱਧਰ ਤੇ ਇੱਥੇ ਹਾਜ਼ਰ ਆ, ਇਰੀਗੇਸ਼ਨ ਦੇ ਐਸਡੀਓ ਸਾਹਿਬ, ਐਸਡੀਓ ਮੈਡਮ ਫਿਲੌਰ, ਐਮਐਲਏ ਸਾਹਿਬ, ਹੋਰ ਸਾਰੇ ਮਹਿਕਮੇ ਦੇ ਅਫਸਰ ਜਿਹੜੇ ਦਿਨ ਰਾਤ ਕੰਮ ਕਰ ਰਹੇ ਨੇ, ਉਹਦੇ ਨਾਲ ਜਿਹੜਾ ਆ ਸਾਰੇ ਨੌਜਵਾਨਾਂ ਨੂੰ ਵੀ ਕੰਮ ਕਰਨ ਦੇ ਵਿੱਚ ਸੌਖ ਹੋਈ ਹੈ ਜੀ।
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ, ਕਿਉਂਕਿ ਪ੍ਰਸ਼ਾਸਨ ਦਾ ਜਿਹੜਾ ਕੰਮ ਹੈ ਜੀ ਇੱਥੇ ਚੀਜ਼ਾਂ ਮੁਹੱਈਆ ਕਰਾਉਣੀਆਂ ਜੀ, ਉਹ ਮੁਹੱਈਆ ਕਰਵਾਈਆਂ ਗਈਆਂ।
ਜੀ
ਜਿਹੜੀ ਮਸ਼ੀਨਰੀ ਹੈ ਜੀ ਉਹ ਵੀ ਸਰਕਾਰੀ ਆਈ ਹੈ ਜੀ, ਤੇ ਉਸ ਚੀਜ਼ ਨਾਲ ਬਹੁਤ ਫਰਕ ਪੈਂਦਾ ਹੈ ਜੀ ਕਿ ਪ੍ਰਸ਼ਾਸਨ ਤੁਹਾਡੇ ਸਾਥ ਹੈ ਤਾਂ ਨੌਜਵਾਨ ਨੂੰ ਹੋਰ ਵੀ ਹੱਲਾਸ਼ੇਰੀ ਮਿਲਦੀ ਹੈ ਜੀ।
ਜੀ ਜੀ ਜੀ।
ਹਾਂਜੀ
ਲੱਗਦਾ ਕਿ ਆਉਣ ਵਾਲੇ ਇੱਕ ਦੋ ਦਿਨ ਦੇ ਵਿੱਚ ਜੇਕਰ ਇਸ ਤਰ੍ਹਾਂ ਹੰਬਲਾ ਵੱਜ ਗਿਆ ਤਾਂ ਆਪਾਂ ਬਚਾਅ ਕਰ ਲਾਂਗੇ।
ਹਾਂਜੀ, ਬਿਲਕੁਲ ਜੀ, ਮਹਾਰਾਜ ਮਿਹਰ ਰੱਖੂਗਾ ਤਾਂ ਜ਼ਰੂਰ ਬਚਾਅ ਕਰਾਂਗੇ ਜੀ।
ਧੰਨਵਾਦ ਜੀ।
Thank you ਭਾਜੀ।
ਸੀ ਬਾਸੀ ਸਾਹਿਬ, ਜਿਸ ਤਰ੍ਹਾਂ ਕੱਲ ਸ਼ਾਮ ਬਹੁਤ ਚਿੰਤਾਵਾਂ ਵੱਧ ਗਈਆਂ ਸੀ ਕਿ ਜਿੱਥੇ ਤੁਸੀਂ ਖੜੇ ਆ ਇਹ ਜਿਹੜਾ ਬਿਲਕੁਲ ਸਿੱਧੀ ਪਾਣੀ ਇੱਥੇ ਮਾਰ ਕਰ ਰਿਹਾ ਸੀ, ਜੇ ਇੱਥੋਂ ਪਾਣੀ ਟੁੱਟ ਜਾਂਦਾ ਤਾਂ ਇਹਦੇ ਸਾਹਮਣੇ ਜਿਹੜਾ ਆ ਬੰਨ੍ਹ ਆ, ਬੰਨ੍ਹ ਤੋਂ ਅਗਲੇ ਪਾਸੇ ਇੰਨੀ ਜ਼ਮੀਨ ਦੇ ਵਿੱਚੋਂ ਲੋਕਾਂ ਨੇ ਰੇਤਾ ਚੁਕਾਇਆ ਹੋਇਆ ਆ ਤੇ ਉਹ ਸਾਰਾ ਹੀ ਇੱਥੋਂ ਜੇ ਇਦਾਂ ਦੀ ਕੋਈ ਹਰਕਤ ਪਾਣੀ ਜੇ ਲੈ ਜਾਂਦਾ ਆਪਣੀ, ਜਿੱਦਾਂ ਪਾਣੀ ਆਪਣੇ ਪੂਰਾ ਦਬਾਅ ਦੇ ਵਿੱਚ ਚੱਲ ਰਿਹਾ ਸੀ ਤਾਂ ਫੇਰ ਆਸੇ-ਪਾਸੇ ਜਿੰਨਾ ਇਲਾਕਾ ਸੀਗਾ ਉਹਦਾ ਕੋਈ ਬਚਾਅ ਹੁੰਦਾ ਤੁਹਾਨੂੰ ਦਿਸਦਾ ਸੀ?
ਨਹੀਂ, ਉਹ ਪਤਾ ਕੀ ਆ, ਜਿੱਦਾਂ ਅਸੀਂ ਵੀ ਇੱਥੇ ਜਦੋਂ ਆਏ ਕੱਲ ਵੀ ਮਤਲਬ ਦੇਖਿਆ ਤੇ ਇੱਥੋਂ ਕਾਫੀ ਢਾਹ ਲੱਗ ਚੁੱਕੀ ਸੀ।
ਜੀ।
ਇਹ ਢਾਹ ਲੱਗਣ ਦਾ ਜਿਹੜਾ ਕਾਰਨ ਸੀਗਾ ਮੇਨ, ਜਿਹੜਾ ਆ ਪਿੱਛੇ ਮਿੱਟੀ ਚੱਕੀ ਹੋਈ ਆ, ਤੁਸੀਂ ਦੇਖ ਸਕਦੇ ਆ ਇੱਥੇ ਪਾਣੀ ਸਿਮ ਚੁੱਕਾ ਆ ਇਹਦੇ ਵਿੱਚ ਦੀ, ਬੰਨ ਦੇ ਦੂਸਰੇ ਪਾਸੇ ਚੱਲ ਚੁੱਕਾ ਆ।
ਜੀ। ਬੰਨ ਦੇ ਦੂਸਰੇ ਪਾਸੇ,
ਤੇ ਉਹ ਜ਼ਿਆਦਾ ਮੇਨ ਇਹੀ ਸੀਗਾ ਵੀ ਕਿਤੇ ਨਾ ਜੇ ਪਾਣੀ ਵੱਧ ਗਿਆ ਤੇ ਪਾਣੀ ਬਿਲਕੁਲ ਇੱਕਦਮ ਹੀ ਸਾਰਾ ਖਿੱਲਰ ਜਾਣਾ ਆ।
ਜੀ।
ਤੇ ਇਹ ਸਾਡੀਆਂ ਚਿੰਤਾਵਾਂ ਵੱਧ ਗਈਆਂ ਸੀਗੀਆਂ। ਤੇ ਅਸੀਂ ਫਿਰ ਸ਼ਾਮ ਨੂੰ ਜਦੋਂ ਬੀਬੀ ਜੀ ਆਏ ਇੱਥੇ ਤੇ ਅਸੀਂ ਉਹਨਾਂ ਨੂੰ ਦੱਸਿਆ ਵੀ ਆਹ ਆ, ਫਿਰ ਉਹਨਾਂ ਨੇ ਜਿੱਦਾਂ ਉਹ ਕਹਿੰਦੇ ਫਿਰ ਮਸਲੇ ਦਾ ਹੱਲ, ਅਸੀਂ ਫਿਰ ਕਿਹਾ ਵੀ ਲੇਬਰ ਵਧਾਓ, ਕਿਉਂਕਿ ਰਾਤ ਫਿਰ ਇੱਥੇ ਜਿਹੜੇ ਲੋਕਲ ਬੰਦੇ ਸੀਗੇ ਉਹਨਾਂ ਨੇ ਆਪਣੇ ਘੱਟੋ ਘੱਟ ਦਾ ਸੌ ਮਜ਼ਦੂਰ ਦਿੱਤੇ, ਅੱਜ ਵੀ ਲੱਗੇ ਆ ਉਹਨਾਂ ਦੇ ਮਜ਼ਦੂਰ ਬਹੁਤ, ਜੇ ਕਹਿ ਦਈਏ ਆਹ ਸਾਰਾ ਜਿਹੜਾ ਬੰਨ ਆ ਉਹਨਾਂ ਨੇ ਹੀ ਬੰਨਿਆ ਆ ਬਹੁਤ।
ਜੀ ਜੀ ਜੀ
ਤੇ ਬਾਕੀ ਇੱਥੇ ਸਾਰਿਆਂ ਦਾ ਬਹੁਤ ਯੋਗਦਾਨ ਆ। ਜੇ ਇਹ ਬਾਈ ਚਾਂਸ ਕੱਲ੍ਹ ਨੂੰ ਕੋਈ ਭਾਣਾ ਵਾਪਰ ਜਾਂਦਾ ਤੇ ਇਹ ਘੱਟੋ ਘੱਟ ਨਹੀਂ ਤਾਂ ਫਿਲੌਰ ਤੋਂ ਲੈ ਕੇ ਤਲਬਣ ਤੱਕ ਮਾਰ ਵੱਜਣੀ ਸੀ।
ਜੀ
ਇਹਦੇ ਵਿੱਚ ਅੱਠ ਦਸ ਪਿੰਡ ਆਉਂਦੇ ਆ ਤੇ ਨੁਕਸਾਨ ਬਹੁਤ ਵੱਡਾ, ਜਿੱਦਾਂ ਪੰਜ ਛੇ ਹਜ਼ਾਰ ਏਕੜ ਦਾ ਨੁਕਸਾਨ ਹੋਣਾ ਸੀਗਾ।
ਜੀ।
ਤੇ
ਜਿੰਨਾ ਕੁ ਲੈਵਲ ਇਸ ਵੇਲੇ ਚੱਲ ਰਿਹਾ ਡਾਊਨ ਹੋ ਕੇ, ਜੇ ਇੰਨਾ ਕੁ ਚੱਲੀ ਜਾਵੇ ਤਾਂ ਇਹਦੇ ਨਾਲ ਆਉਣ ਵਾਲੇ ਸਮੇਂ ਚਿੰਤਾ ਘੱਟ ਹੈ। ਜੇ ਪਾਣੀ ਵੱਧਦਾ ਆ ਫੇਰ ਤਾਂ ਹੁਣ ਇਸ ਵੇਲੇ ਕੋਈ ਸੌ ਪੰਜਾਹ ਮੀਟਰ ਫੁੱਟ ਦਾ ਬੰਨ ਤੋਂ ਰਹਿ ਗਿਆ, ਫੇਰ ਨੁਕਸਾਨ ਵੱਡਾ ਹੋ ਸਕਦਾ।
ਹਾਂਜੀ, ਇਹ ਤਾਂ ਗੱਲ ਹੈਗੀ ਆ, ਜਿੱਦਾਂ ਪਾਣੀ ਇਹ ਵੀ ਜਿਹੜਾ ਆ ਚੱਲਦਾ ਆ, ਇਹ ਥੋੜ੍ਹਾ ਜਿਹਾ ਹੈਗਾ ਤਾਂ ਖਤਰੇ ਵਾਲਾ ਹੀ ਆ, ਕਿਉਂਕਿ ਇਹ ਪਾਣੀ ਵੱਢਦਾ ਜ਼ਿਆਦਾ ਆ, ਜਿਹੜੀ ਢਾਹ ਜ਼ਿਆਦਾ ਲਾ ਰਿਹਾ ਆ।
ਅੱਛਾ,
ਚਲੋ ਅੱਗੇ ਨੂੰ ਘਟਿਆ ਆ ਪਾਣੀ, ਬਾਕੀ ਆਪਣੇ ਬੰਦਿਆਂ ਦਾ ਬੜਾ ਯੋਗਦਾਨ ਆ, ਸਾਰੇ ਏਰੀਏ ਦਾ ਬਹੁਤ ਜ਼ਿਆਦਾ ਸਾਰਿਆਂ ਦਾ ਯੋਗਦਾਨ ਆ, ਤੇ ਉਹਨਾਂ ਦੇ ਕਰਕੇ ਹੀ ਆਪਾਂ ਮਤਲਬ ਕਾਮਯਾਬ ਹੋਏ ਆ। ਪਾਣੀ ਤਾਂ ਚਲੋ ਜੇ ਹੋਰ ਘੱਟ ਜਾਵੇ ਤਾਂ ਵਧੀਆ ਆ, ਜੇ ਵਧਿਆ ਤਾਂ ਨੁਕਸਾਨ ਆ।
ਜਿਹੜੀ ਇਹ ਬੰਨ ਤੋਂ ਅੱਗੇ ਪਤਾ ਲੱਗਾ ਕੱਲ ਬਈ ਉਹ ਪੰਚਾਇਤ ਦੀ ਜ਼ਮੀਨ ਚੋਂ ਪਿਛਲੇ ਬੀਤੇ ਸਮੇਂ ਦੇ ਵਿੱਚ ਕਿਸੇ ਨੇ ਮਿੱਟੀ ਬਹੁਤ ਜ਼ਿਆਦਾ ਰੇਤਾ ਚੁਕਾਤਾ, ਇਹਦੇ ਖਿਲਾਫ ਕਾਰਵਾਈ ਦੀ ਤੁਸੀਂ ਮੰਗ ਕਰਦੇ ਹੋ?
ਹਾਂ ਹਾਂ, ਇਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ, ਕਿਉਂਕਿ ਮੇਨ ਜੇ ਦੇਖੋ ਤੁਸੀਂ ਇਹਦੇ ਵਿੱਚ ਉਦਾਹਰਨ ਕੀ ਆ, ਸਸਰਾਲੀ ਵਾਲਾ ਜਿਹੜਾ ਬੰਨ੍ਹ ਆ ਉਹ ਟੁੱਟ ਚੁੱਕਾ ਆ, ਪਰ ਉਹਦੇ ਅੱਗੇ ਜਿਹੜੀ ਜ਼ਮੀਨ ਆ ਉਹ ਉੱਚੀ ਆ, ਤੇ ਬੰਨ ਟੁੱਟਣ ਦੇ ਬਾਵਜੂਦ ਵੀ ਪਾਣੀ ਬਾਹਰ ਨਹੀਂ ਨਿਕਲਿਆ।
ਹੂੰ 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 ਹੂੰ
ਤੇ ਇੱਥੇ ਜਿਹੜੀ ਆਪਣੇ ਦਰਿਆ ਦੇ ਨਾਲੋਂ ਉਹ ਕਿੰਨਾ ਨੀਵਾਂ ਆ, ਤੇ ਜਦੋਂ ਮਾੜੀ ਜੀ ਕੋਈ ਗੱਲ ਹੋ ਗਈ ਤਾਂ ਬਿਲਕੁਲ ਖਲਾਰੇ ਪੈ ਜਾਣੇ ਆ ਜੀ। ਇਸ ਕਰਕੇ ਉਸ ਬੰਦੇ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਿਹਨੇ ਮਿੱਟੀ ਚੁਕਾਈ ਆ। ਪਹਿਲੀ ਗੱਲ ਤਾਂ ਬੰਨ ਦੇ ਲਾਗੇ ਲਾਗੇ ਕਿਸੇ ਨੂੰ ਮਿੱਟੀ ਚੁਕਾਉਣੀ ਨਹੀਂ ਚਾਹੀਦੀ।
ਜੀ।
ਹਾਂਜੀ, ਧੰਨਵਾਦ ਜੀ।
ਧੰਨਵਾਦ।